ਆਪੇ ਹੈ ਬਈ ਜੀ ਲక్ష్ਮੀ ਡੈਰੀ ਫਾਰਮ ਵਾਲਿਆਂ ਦੇ ਸਿਕੰਦਰ ਬਲਦੀ ਹੈ ਜੀ। ਜੇ ਲక్ష్ਮੀ ਡੈਰੀ ਫਾਰਮ ਵਾਲਿਆਂ ਦੇ ਸਿਕੰਦਰ ਬਲਦੀ ਹੈ ਜੀ। ਹਾਂਜੀ ਹਾਂ। ਤਿਆਰ ਕੰਡੇ ਵਾਲਾ। ਅੱਜ ਜੀ 14 ਤੋਂ 15 ਦੇ ਵਿੱਚ ਵਿੱਚ ਦੁੱਧ ਰੈਡੀ ਹੈ ਜੀ। 14 ਤੋਂ 15 ਤਿਆਰ ਆ। ਹਾਂਜੀ ਹਾਂ। ਜਿਹੜਾ ਭਰਾ ਮਰਜੀ 3 ਡੰਗ 4 ਡੰਗ ਚਾਹ ਦੀ ਚਵਾਈ ਆ ਕੇ ਤਸੱਲੀ ਆਪ ਕਰ ਸਕਦਾ। ਆ ਕੇ ਤਸੱਲੀ ਕਰ ਲੈ ਕੰਡਾ ਲਾ ਲੈ। ਹਾਂਜੀ ਹਾਂ। 18 ਲੀਟਰ ਤਿਆਰ ਕਰਕੇ ਵੀ ਦੇ ਦਾਂਗੇ। ਹਾਂਜੀ ਹਾਂ ਹਾਂ। ਬਈ ਕੋਈ ਬਿਆਨਾ ਕਰ ਲੇ ਆਪਣੇ ਨਾਲ ਕੋਈ ਗੱਲ। ਬਿਆਨਾ ਕਰ ਲੈ। ਤੇ ਆਪਾਂ ਨੂੰ ਪੂਰਾ ਮਾਣ ਆ ਠੁੱਟੀ ਦੁੱਧ ਕਢਦੀ। ਠੀਕ ਹੈ ਹਾਂਜੀ ਹਾਂ ਠੰਡੀ ਹੈ ਜੀ ਦੋਨੇ ਪਾਸੇ ਬਹਿ ਕੇ ਚਵਾਈ ਹੁੰਦੀ ਹੈ ਜੀ ਅੱਛਾ ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਹਾਂ ਹਾਂਜੀ ਹਾਂ ਠੀਕ ਹੈ ਜੇਰ ਦੂਰ ਬੈ ਗਈ ਸੀਗੀ ਹਨਾ ਹਾਂਜੀ ਜਮਾ ਉਹ ਕੇ ਆਪਣੇ ਕੋਲੇ ਪ੍ਰੋਪਰ ਵੀਡੀਓ ਹੈਗੀ ਜੇਰ ਜੇਰ ਦੀ ਵੀਡੀਓ ਬੈ ਗਈ ਸੂੰਦੀ ਵੀ ਵੀਡੀਓ ਆਪਣੇ ਕੋਲੇ ਸੂੰਦੀ ਤੇ ਮੁੱਲ ਆਪਾਂ ਕਿੰਨਾ ਧਰਦੇ ਦਾ ਮੁੱਲ ਬਾਈ ਜੀ ਦਾ ਆਪਾਂ ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ ਧਾੜੀ ਵਾਲ ਡੈਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਕਾਂਗੜ ਕਸੂਰ ਰਾਮਪਰਾਪੂਲ ਤੇ ਜਿਲ੍ਹਾ ਇਹਨੂੰ ਬਸ਼ੰਡਾ ਪੈ ਜਾਂਦਾ ਹੈ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਵਕਾਊ ਆ ਗਈ। ਦੂਜਾ ਸੂਆ ਸੂਈ ਆ ਤਕਰੀਬਨ 8 ਤੋਂ 9 ਦਿਨ ਇਹਨੂੰ ਸੂਈ ਨੂੰ ਹੋਏ ਆਗੇ ਤੇ ਚੰਗਾ ਦੁੱਧ ਇਸ ਟਾਈਮ ਤਿਆਰ ਆਗਾ। ਚੰਗੇ ਬੁੱਲਦੀ ਆਗੀ ਤੇ ਮਾਂ ਦਾ ਰਿਕਾਰਡ ਵੀ ਚੰਗਾ ਆਗਾ। ਪਹਿਲੇ ਸੂਏ ਵੀ ਆਨੇ ਚੰਗਾ ਦੁੱਧ ਦਿੱਤਾਗਾ। ਇਸ ਵਾਰ ਵੀ ਚੰਗੀ ਮੀਡ ਆਗੀ। ਤੇ ਬਾਕੀ ਜੋ ਡਿਟੇਲ ਹੋਊਗੀ ਉਹ ਸਾਰੀ ਆਪਾਂ ਬਾਅਦ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਂ ਹੀ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਲਾਟ ਤੇ ਤੁਹਾਨੂੰ ਆਪਾਂ ਮੁੱਲ ਦੀ ਡਿਟੇਲ ਲੈ ਦਾਂਗੇ ਵੀ ਕਿੰਨਾ ਇਹਦਾ ਮੁੱਲ ਰੱਖਦੇ ਆ ਬਾਈ ਤੇ ਉਸ ਵੇਲੇ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਾਂਗੇ ਆਪ ਦੀ ਤੁਸੀਂ ਪੂਰੀ ਫੁੱਲ ਤਸੱਲੀ ਕਰ ਲਿਓ ਹਰ ਪੱਖ ਤੋਂ ਕਿਉਂਕਿ ਝੋਟੀ ਰਿਕਾਰਡ ਵਾਲੀ ਐ ਬਾਕੀ ਸੋਹਣੀ ਵੀ ਹੈਗੀ ਮਿਲਕ ਤੇ ਬਿਊਟੀ ਵਾਲੀ ਐ ਪਰ ਝੋਟੀ ਇਹਨੂੰ ਕਹਿ ਸਕਦੇ ਆਂਗੇ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਸਿੰਘ ਦੇਖ ਸਕਦੇ ਹੋ ਕੱਦ-ਕਾੜ ਵੀ ਚੰਗੇ ਦੇ ਵਿੱਚ ਐ ਸਾਂਭੀ ਬਲੀ ਵੀ ਚੰਗੀ ਐ ਬਾਡੀ ਵੰਤਰ ਵੀ ਬਹੁਤ ਜੰਗੀ ਹੈਗੀ ਹਰ ਪੱਖ ਤੋਂ ਸਾਫ ਸੁਥਰੀ ਹੈਗੀ ਤੇ ਬਾਕੀ ਤੁਸੀਂ ਬਾਡੀ ਤੇ ਨਾੜਾਂ ਦੇਖ ਸਕਦੇ ਹੋ ਬਹੁਤ ਆ ਤੇ ਆਰਡਰ ਦੇ ਉੱਤੇ ਵੀ ਤੁਸੀਂ ਨਾੜਾਂ ਦੇਖ ਸਕਦੇ ਹੋ ਆਰਡਰ ਦੇ ਉੱਤੇ ਨਾੜਾਂ ਦੇਖ ਸਕਦੇ ਤੁਹਾਨੂੰ ਦੀਆਂ ਹੋਣਗੀਆਂ ਤੇ ਥਾਣਾ ਦਾ ਸੈਜ ਝੋਟੀ ਪਸਮਾ ਦੇ ਵਿੱਚ ਹੈ ਬੱਚੇ ਨੇ ਮੂੰਹ ਲਾਤਾ ਸੀਗਾ ਤੇ ਬਾਕੀ ਹਜੇ ਚਵਾਈ ਇਹ ਨਹੀਂ ਕਰਨੀ ਆ ਤਕਰੀਬਨ ਘੰਟਾ ਡੇਢ ਘੰਟਾ ਹਜੇ ਇਹ ਚਵਾਈ ਤੋਂ ਲੇਟ ਆ ਵੀਡੀਓ ਬਣਾਉਣੀ ਕਰਕੇ ਤੇ ਆਜੋ ਥੋੜਾ ਆਪਾਂ ਜਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੀ ਆ ਸਾਰੀ ਤੇ ਡਿਟੇਲ ਲੈ ਕੇ ਦੰਨੇ ਆ ਤੇ ਬਾਕੀ ਇੱਕ ਗੱਲ ਤੁਹਾਨੂੰ ਦੱਸ ਦਈਏ ਵੀ ਕੋਈ ਵਪਾਰ ਦਾ ਕੰਮ ਨਹੀਂ ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ ਨਾ ਇਦਾਂ ਹੀ ਪਸ਼ੂ ਰੱਖੇ ਹੋਏ ਆ ਤੇ ਸਾਰੇ ਪਸ਼ੂ ਜੰਗੇ ਆ ਬਾਈਆਂ ਕੋਲੇ ਵਧੀਆ ਰਕਾਲ ਵਾਲੇ ਪਸ਼ੂ ਆ ਸਾਰੇ ਚੰਗਾ ਸੀਮਨ ਲਗਾਉਂਦੇ ਆ ਤੇ ਬਰੀਡ ਤੇ ਕੰਮ ਕਰਦੇ ਆ ਤੇ ਆਜੋ ਆਪਾਂ ਗੱਲਬਾਤ ਕਰਾਉਣੀ ਆ ਬਾਈ ਨਾਲ ਤੇ ਡਿਟੇਲ ਲੈ ਕੇ ਦੰਨੇ ਆ ਜਿਆਦੀ ਫੋਲ ਤਸੱਲੀ ਕਰਕੇ ਤੁਸੀਂ ਖਰੀਦ ਲੇ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਬਾਈ ਆਪਣਾ ਨਾਮ ਦੱਸ ਦਿਓ ਨਾਮ ਬਾਈ ਬਲਕੌਰ ਸਿੰਘ ਆ ਜੀ ਠੀਕ ਹੈ ਪਿੰਡ ਕਾਂਗੜ ਸੀਲਪੂਰ ਜ਼ਿਲ੍ਹਾ ਬਠਿੰਡਾ ਜੀ ਠੀਕ ਹੈ ਇਹ ਆਪਣਾ ਪਿੰਡ ਆਪਣਾ ਆਸੇ-ਪਾਸੇ ਦੇ ਪਿੰਡ ਕਿਹੜੇ ਰਹਿੰਦੇ ਬਸੇ ਆਪਣੀ ਲਾਗੇ SLAਪਤਪੁਰਾ ਭਗਤੇ ਤੋਂ ਵੀ ਨੇੜੇ ਆ ਜੀ ਠੀਕ ਹੈ ਜੀ ਤੇ ਬਸ ਇਧਰ ਖਾਈ ਪੱਤੋ ਨੇਹਾਲ ਸਿੰਘ ਵਾਲਾ ਆਪਣਾ ਸਰ ਤਿੰਨ ਆਦਮ ਬਰਾ SLAਪਤਪੁਰਾ ਆਸੇ-ਪਾਸੇ ਪਿੰਡ ਰਹਿੰਦੇ ਆ ਨਾ ਠੀਕ ਹੈ ਤੇ ਜਿਹੜੀ ਬਈ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ ਆਪਣੇ ਘਰ ਤੋਂ ਹੀ ਆ ਹੈ ਨਾ ਹਾਂਜੀ ਬਾਈ ਜੀ ਘਰ ਦੀ ਪਾਲੀ ਦੀ ਜੁਕਟੀਆਂ ਠੀਕ ਹੈ ਕਿਹੜਾ ਸੂਆ ਸੂਈ ਆ ਇਸ ਵਾਰ ਦੂਜਾ ਸੂਆ ਬਾਈ ਜੀ ਮੂਹੋਂ 6 ਦਾੰਦ ਆ ਜੀ ਅਛਾ ਮੂਹੋਂ 6 ਦਾੰਦ ਆ ਹਾਂਜੀ ਹਾਂ ਠੀਕ ਹੈ ਕਿੰਨੇ ਦਿਨਾਂ ਹੋ ਗਏ ਸੂਈ ਨੂੰ ਸੂਈ ਨੂੰ ਬਾਈ ਜੀ 8 ਤੋਂ 9 ਦਿਨਾਂ 9ਵਾਂ ਦਿਨ ਆ ਜੀ ਅੱਜ ਠੀਕ ਹੈ ਅੱਜ 9ਵਾਂ ਦਿਨ ਆ ਸੂਈ ਹਾਂਜੀ ਹਾਂ ਠੀਕ ਹੈ ਤੇ ਕਿੰਨਾ ਹੁਣ ਦੁੱਧ ਤਿਆਰ ਆ ਕੰਡੇ ਵਾਲਾ ਅੱਜ ਜੀ 14 ਤੋਂ 15 ਦੇ ਵਿੱਚ ਵਿੱਚ ਦੁੱਧ ਰੈਡੀ ਆ ਜੀ 14 ਤੋਂ 15 ਤਿਆਰ ਆ ਹਾਂਜੀ ਹਾਂ ਜਿਹੜਾ ਭਰਾ ਮਰਜੀ ਤਿੰਨ ਡੰਗ ਚਾਰ ਡੰਗ ਚਾਹ ਦੀ ਚਵਾਈ ਆ ਕੇ ਤਸੱਲੀ ਆ ਠੀਕ ਹੈ ਤੇ ਬੱਚਾ ਕੀ ਦੇਗੀ ਬੱਚਾ ਬਈ ਐਸਐਮ 354 ਦੇ ਸਾਇਗ ਵਾਲਿਆਂ ਦਾ ਹੈਗਾ ਜੀ ਐਸਐਮ 354 ਦਾ ਮੇਲ ਕਾਫ ਆਈ ਐਸਐਮ 354 ਦਾ ਮੇਲ ਕਾਫ ਆਗਾ ਹਾਂਜੀ ਹਾਂ ਠੀਕ ਹੈ ਤੇ ਜੇਰ ਦੂਰ ਬੈ ਗਈ ਸੀਗੀ ਹਨਾ ਹਾਂਜੀ ਜਮਾ ਉਹ ਕੇ ਆਪਣੇ ਕੋਲੇ ਪ੍ਰੋਪਰ ਵੀਡੀਓ ਹੈਗੀ ਜੇਰ ਜੇਰ ਦੀ ਵੀਡੀਓ ਬਈ ਸੂਦੀ ਵੀ ਵੀਡੀਓ ਆਪਣੇ ਕੋਲੇ ਸੂਦੀ ਦੀ ਵੀ ਵੀਡੀਓ ਹੈਗੀ ਹੈ ਹਾਂਜੀ ਹਾਂ ਠੀਕ ਹੈ ਪ੍ਰੋਪਰ ਸਾਰੀ ਵੀਡੀਓ ਹੈਗੀ ਹਾਂਜੀ ਹਾਂ ਹਾਂ ਠੀਕ ਹੈ ਆਪੇ ਹੈ ਬਈ ਲਕਸ਼ਮੀ ਡੈਰੀ ਫਾਰਮ ਵਾਲਿਆਂ ਦੇ ਸ਼ਕੰਦਰ ਬੁੱਲਦੀ ਹੈ ਜੀ ਜੇ ਲక్ష్ਮੀ ਡੇਰੀ ਫਾਰਮ ਵਾਲੇ ਸਿਕੰਦਰ ਬਲਦੀ ਆ ਜੀ ਹਾਂਜੀ ਹਾਂ ਠੀਕ ਹੈ ਤੇ ਆਪਾਂ ਜਾਨੀ ਘਰੇ ਸੀਮਨ ਲਵਾਇਆ ਹੋਣਾ ਮੱਝ ਦੇ ਘਰੇ ਸੀਮਨ ਲਵਾਇਆ ਜੀ ਘਰ ਦੀ ਕੱਟੀ ਪਾਲੀ ਗਈ ਘਰ ਦੀ ਬਾਲੀ ਹੋਈ ਕੱਟੀ ਹੈਗੀ ਹਾਂ ਠੀਕ ਹੈ ਤੇ ਮਾਂ ਦਾ ਕਿੰਨਾ ਕਰ ਗਾੜ ਤੇ ਦਾ ਮਾਂ ਦਾ ਦੁੱਧ ਸੀਗਾ ਇਹਦਾ 16 15 16 ਦੇ ਵਿੱਚ ਵਿੱਚ ਜੀ 15 16 ਦੇ ਵਿੱਚ ਮਾਂ ਦਾ ਦੁੱਧ ਸੀਗਾ ਹਾਂਜੀ ਹਾਂ ਠੀਕ ਹੈ ਇਹਦਾ ਪਹਿਲੇ ਸੂਈ ਜੀ 14 ਪਲੱਸ ਰਿਹਾ ਠੀਕ ਹੈ ਮਤਲਬ ਮਾਂ ਦੇ ਨੇੜ ਤੇ ਨੇ ਜਾਨੀ ਕਿ ਪਹਿਲੇ ਸੂਈ ਪਹਿਲਾ ਸੂਈ ਕਰਦਾ ਸੀ ਜੀ ਹਾਂ ਠੀਕ ਹੈ ਤੇ ਇਸ ਵਾਰ ਕੀ ਉਮੀਦ ਆ ਗਈ ਇਸ ਵਾਰ ਡਾਕਟਰ ਸਾਹਿਬ ਬਈ ਜਿਵੇਂ ਦੇਖਦੇ ਆ ਅਜ ਵੀ ਨੌਵੇਂ ਦਿਨ ਹਜੇ ਖਰਾਬ ਸ਼ੁਰੂ ਕਰੀ ਨਹੀਂ 14 ਤੋਂ 15 ਦੇ ਵਿੱਚ ਰੈਡੀ ਆ ਤੇ ਸਾਨੂੰ ਉਮੀਦ ਆ 20 ਤੋਂ 25 ਦਿਨਾਂ ਦੇ ਲਗਭਗ ਦੁੱਧ 18 ਪਲੱਸ ਦੀ ਪੂਰੀ ਵਧੀਆ ਉਮੀਦ ਆ ਜੀ ਠੀਕ ਐ ਵੀ 18 ਪਲੱਸ ਤਾਂ ਦੇਣਾ ਚਾਹੀਦਾ ਹਾਂ ਹਾਂਜੀ ਹਾਂ ਹਾਂ ਇਹ ਤੋਂ ਪਹਿਲੇ ਸੂਏ ਇੰਨਾ ਕਰ ਗਈ ਹਾਂਜੀ ਹਾਂ ਬਾਕੀ ਦੂਜੇ ਸੂਏ ਦਾ ਪਸੂ ਦੁੱਧ ਵਧੀਆ ਆਪ ਕਰਦਾ ਐ ਹਾਂਜੀ ਹਾਂ ਬਾਕੀ ਫਰ ਸੇਵਾ ਤੇ ਵੀ ਹੁੰਦਾ ਹਨਾ ਹਾਂਜੀ ਹਾਂ ਬਈ ਸੇਵਾ ਦਾ ਵੀ ਤਾਂ ਮੇਨ ਬੱਟੀ ਦਾ ਪਸੂ ਹੁੰਦਾ ਹੈ ਤੇ ਬਾਕੀ ਦੁੱਧ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ ਸੇਵਾ ਤੇ ਵੀ ਹੁੰਦਾ ਹਨਾ ਹਾਂਜੀ ਹਾਂ ਇਹ ਤਾਂ ਗੱਲ ਠੀਕ ਐ ਤੇ ਬਈ ਚੋਣ ਚਾਂਣ ਚ ਕਿਵੇਂ ਰਹੀ ਐ ਜਿਵੇਂ ਆਪਾਂ ਪਹਿਲਾਂ ਸੂਏ ਤੋਂ ਹੋਈ ਐ ਚੋਣ ਚਾਂਣ ਬਈ ਬਹੁਤ ਮੋਟੀ ਧਾਰ ਆ ਜੀ ਵਧੀਆ ਪੂਰੀ ਪੂਰੀ ਮੋਟੀ ਧਾਰ ਆ ਜੀ ਗਾਂਆਂ ਆ ਗੁੰਦੀ ਆ ਤੇ ਪੋਲੀ ਆ ਪੂਰੀ ਪੋਲੀ ਧਾਰ ਆ ਜੀ ਠੀਕ ਹੈ ਉ ਕਿਵੇਂ ਆ ਚੌਣ ਜਾਣ ਚ ਠੰਡੀ ਹੈ ਚੌਣ ਜਵਾਜ ਠੰਡੀ ਹੈ ਜੀ ਦੋਨੇ ਪਾਸੇ ਬਹਿ ਕੇ ਚਵਾਈ ਹੁੰਦੀ ਹੈ ਜੀ ਅੱਛਾ ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਹਾਂ ਹਾਂ ਜੀ ਹਾਂ ਠੀਕ ਹੈ ਪਸੂ ਠੰਡਾ ਹੁੰਦਾ ਫੇਰ ਹੀ ਚਵਾਈ ਕਰਦਾ ਦੋਨੇ ਪਾਸੇ ਬਹਿ ਕੇ ਹਾਂ ਹਾਂ ਦੋਨੇ ਪਾਸੇ ਬਹਿ ਕੇ ਬਹੁਤ ਸੋਹਣੀ ਚਵਾਈ ਕਰਾਉਂਦੀ ਠੀਕ ਹੈ ਤੇ ਦੁੱਧ ਦੇ ਕਿੰਨਾ ਕ ਟਾਈਮ ਗਈ ਸੀਗੀ ਇਹ ਦੁੱਧ ਬਾਈ ਜੀ ਬਹੁਤ ਲੰਮਾ ਟਾਈਮ ਲਗੀ ਸਭਾ ਕ ਤਾਂ ਨੇ ਮਹੀਨੇ ਤੋਂ ਪਹਿਲਾਂ ਛੱਡੀ ਗਈ ਅਸੀਂ ਅੱਛਾ ਆਪ ਛੱਡੀ ਹੈ ਜੀ ਹਾਂ ਜੀ ਹਾਂ ਠੀਕ ਹੈ ਚਲੋ ਇੰਨਾ ਕ ਟਾਈਮ ਤਾਂ ਛੱਡਣੀ ਵੀ ਚਾਹੀਦੀ ਹੈ ਨਾ ਹਾਂ ਜੀ ਹਾਂ ਦੂਜੇ ਸਵੇਰ ਨੂੰ ਠੀਕ ਹੈ ਤੇ ਮੁੱਲ ਆਪਾਂ ਕਿੰਨਾ ਧਰਦੇ ਦਾ ਮੁੱਲ ਵਈ ਜੀ ਦਾ ਆਪਾਂ 2 ਲੱਖ ਤੇ 80000 ਰੁਪਇਆ ਕਰਦੇ ਹਾਂ 2 ਲੱਖ 80000 ਆਪਾਂ ਮੁੱਲ ਰੱਖਦੇ ਹਾਂ ਦਾ ਠੀਕ ਹੈ ਬਾਕੀ ਮਾੜਾ ਮੋਟਾ ਹੋ ਜੂ ਮੌਕੇ ਦਾ ਕਰਦਾਂਗੇ ਮਾਨਦਨ ਕੋਈ ਗੱਲ ਨਹੀਂ ਠੀਕ ਹੈ ਖੋਲ ਲੈ ਇਹਨੂੰ ਢੇੜਾ ਦਵਾ ਦੋ ਇਹਦਾ ਜੀ ਠੀਕ ਲੋ ਜੀ ਦੋਸਤੋ ਡਿਟੇਲ ਆਪਾਂ ਜੀ ਤਕਰੀਬਨ ਸਾਰੀ ਲੈਤੀ ਹੈਗੀ ਉਹਨਾਂ ਪੱਤ ਤੋੜ ਕੇ ਦਿਖਾ ਦਿੰਨੇ ਆ ਤੁਰਦੀ ਦੋ ਜੀ ਇਹਦੀ ਜੱਜਮੈਂਟ ਕਰ ਲਿਓ ਬਹੁਤ ਸੋਹਣੀ ਝੋਟੀ ਆਗੀ ਮਲਕ ਦੇ ਬਿਊਟੀ ਵਾਲੀ ਜੋੜੀ ਆਪਾਂ ਕਹਿ ਸਕਦੇ ਹਾਂਗੇ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ ਤੇ ਸਿੰਘਾਂ ਦੀ ਕੁਆਲਿਟੀ ਵੀ ਦੇਖ ਸਕਦਾ ਜਮਾ ਰੰਗ ਸਿੰਘ ਕੁੰਡੇ ਸਿੰਘ ਆ ਗਈ ਬਾਡੀ ਬੰਤਰ ਬਹੁਤ ਚੰਗੀ ਹੈਗੀ ਆਰਡਰ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ ਗਈ ਥਾਣਾ ਦਾ ਸੈਜ ਬਹੁਤ ਸੋਹਣਾਗਾ ਚੰਗੀ ਸੰਭੀ ਬਲੀ ਆ ਕਿਸੇ ਪੱਖ ਤੋਂ ਕੋਈ ਲਿੱਸੀ ਨਹੀਂ ਪੱਠ ਬੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਆਰਡਰ ਤੁਹਾਨੂੰ ਆਪ ਦਿਖਾ ਦਿੰਨੇ ਆ ਇੱਧਰ ਇੱਕ ਵਾਰੀ ਹੋਰ ਮੋੜ ਲਈ ਮੋੜ ਦੇ ਬੱਚੇ ਨੂੰ ਜਾਂ ਭਾਈ ਭਾਜੀ ਆ ਜਾਓ ਪਤਾ ਆ ਜਾ ਤਕਰੀਬਨ ਜੈਡ ਬਲੈਕ ਹੀ ਆ ਪੂਸ ਦੇ ਵਿੱਚ ਥੋੜੇ ਜਿਹਾ ਵਾਲੀ ਬਾਈਟ ਆ ਗਈ ਚੰਗੀ ਤਰ੍ਹਾਂ ਆਪਾਂ ਤੁਹਾਨੂੰ ਤੋਰ ਕੇ ਤਸੱਲੀ ਕਰਾ ਦਿੰਨੇ ਆਗੇ ਕਿਉਂਕਿ ਝੋਟੀ ਚੰਗੀ ਹੈਗੀ ਕੀਮਤ ਵੀ ਚੰਗੀ ਹੈ ਥਾਣਾ ਦਾ ਸਾਇਜ ਵੀ ਬਹੁਤ ਜ਼ਿਆਦਾ ਸੋਹਣਾਗਾ ਨਾ ਤਾਂ ਕੋਈ ਲੰਮੇ ਆ ਜ਼ਿਆਦਾ ਤੇ ਨਾ ਹੀ ਜ਼ਿਆਦਾ ਛੋਟੇ ਹੈਗੇ ਮੁੱਠੀ ਦੀ ਜਵਾਈ ਵਾਲੇ ਬਹੁਤ ਵਧੀਆ ਥਾਣ ਆਗੇ ਤੇ ਤੁਸੀਂ ਨਾੜਾ ਦੇਖ ਸਕਦੇ ਹੋ ਕੈਮਰੇ ਚ ਹੋ ਸਕਦਾ ਦਿਸਦਗਾ ਹੋਣ ਤੇ ਕਈ ਵਾਰੀ ਹੋ ਸਕਦਾ ਦੂਰੋਂ ਨਾ ਦਿਸਣ ਤੇ ਚਮੜੀ ਤੇ ਨਾੜਾਂ ਬਹੁਤ ਆ ਬਾਕੀ ਆਰਡਰ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਨਾੜਾਂ ਬਹੁਤ ਆਗੀਆਂ ਬੈਕ ਸਾਈਡ ਤੋਂ ਦੁਬਾਰੇ ਦੇਖ ਸਕਦੇ ਥੋੜਾ ਬੱਚੇ ਦਾ ਜ਼ਿਆਦਾ ਕਰਦੀ ਹੈਗੀ ਤਾਂ ਕਰਕੇ ਖਿੱਚਦੀ ਆ ਉਧਰ ਨੂੰ ਤੇ ਵੈਸੇ ਠੰਡੀ ਸੀਲ ਆ ਜਿਵੇਂ ਮੈਂ ਉਪਰਾਂਗਾ ਹਨਾ ਇਹਨੂੰ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ ਬੈਕ ਸਾਈਡ ਤੋਂ ਪਿੱਠ ਪੂੜੇ ਦੀ ਕੁਆਲਿਟੀ ਦੇਖ ਸਕਦੇ ਆ ਇਹ ਆਰਡਰ ਦੇਖ ਸਕਦੇ ਆ ਆਰਡਰ ਦੀ ਚੜਾਈ ਵੀ ਬਹੁਤ ਆਗੀ ਥਾਣਾ ਦਾ ਸਹਜ ਬਹੁਤ ਸੋਹਣਾ ਤਾਂ ਤੋਂ ਮੋਢ ਮੋਟਾ ਹੈਗਾ ਤੇ ਥੱਲੇ ਨੂੰ ਪਤਲੇ ਹੁੰਦੇ ਜਾਂਦੇ ਹੈਗੇ ਬਾਕੀ ਮਿਲਕਵੇੰਂ ਦੇਖ ਸਕਦੇ ਆ ਨਾੜਾਂ ਦੁਬਾਰੇ ਦੇਖ ਸਕਦੇ ਆ ਹਰ ਪੱਖ ਤੋਂ ਮਤਲਬ ਕਿ ਸੋਹਣੀ ਝੋਟੀ ਹੈਗੀ ਸਾਫ ਸੁਥਰੀ ਹੈਗੀ ਬਾਕੀ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਆਪ ਦੀ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਦੱਸਿਓ ਹਾਂਜੀ ਭਾਈ ਭਾਈ ਇੱਕ ਗੱਲ ਹੋ ਰਹੀ ਜਿਵੇਂ ਅੱਜ ਹੁਣ ਦੁੱਧ 14 ਤੋਂ 15 ਦੇ ਵਿੱਚ ਰੈਡੀ ਹੈ ਨੌਵੇਂ ਦਿਨ ਹਾਂਜੀ ਅੱਜ ਸੌਦਾ ਹੋ ਸਾਬਣਾ ਹੋਊਗਾ ਜੇ ਦੁੱਧ ਕਿਸੇ ਵੀਰ ਭਰਾ ਨੇ ਤਿਆਰ ਕਰਵਾ ਕੇ ਲੈਣਾ ਠੀਕ ਆ ਉਹ ਵੀ ਆਪਾਂ ਕਰਕੇ ਦੇ ਦਾਂਗੇ ਪਰ ਉਹਦੇ ਰੇਟ ਕੁਝ ਫਰਕ ਪੈਊ ਉਹਦੇ ਰੇਟ ਵਧੂਗਾ ਜੀ ਠੀਕ ਹੈ ਵੀ ਅੱਜ ਦਾ ਰੇਟ ਹੋਰ ਹੋਊਗਾ ਹਾਂਜੀ ਹਾਂ ਠੀਕ ਹੈ ਵੀ ਆਪਾਂ 18 ਲੀਟਰ ਤਿਆਰ ਕਰਕੇ ਵੀ ਦੇ ਦਾਂਗੇ ਹਾਂਜੀ ਹਾਂ ਹਾਂ ਬਾਈ ਕੋਈ ਬਿਆਨਾ ਕਰ ਲੇ ਆਪਣੇ ਨਾਲ ਕੋਈ ਗੱਲ ਤੇ ਆਪਾਂ ਉਹਨੂੰ ਪੂਰਾ ਮਾਣ ਘੁੱਟੀ ਦੁੱਧ ਕਢਦੀ ਆ ਠੀਕ ਹੈ ਹਾਂਜੀ ਹਾਂ ਉਹ ਆਪਾਂ ਹੁਣ ਚੋਇਆ ਆਪਾਂ ਨੂੰ ਪਤਾ ਹੈ ਹਨਾ ਹਾਂਜੀ ਹਾਂ ਬਈ ਹਾਂ ਤਾਂ ਹੀ ਬੰਦਾ ਕਹਿੰਦਾ ਨਹੀਂ ਹਰੇ ਕਹਿੰਦਾ ਨਹੀਂ ਅਦਾਨ ਹਾਂ ਠੀਕ ਹੈ ਵੀ ਆਪਾਂ ਚੋਆ ਕੇ ਦੇ ਦਾਂਗੇ ਹਾਂਜੀ ਚੋਆ ਕੇ ਵੀ ਛੁੱਟੀ ਦੇ ਸਕਦੇ ਠੀਕ ਆ ਅਗਲਾ ਆਪਦਾ ਮਿੰਨਤੀ ਕਰਕੇ ਠੀਕ ਹੈ ਇਹ ਰੇਟ ਦਾ ਥੋੜਾ ਜਿਹਾ ਹਿਸਾਬ ਨਾਲ ਹੋ ਜਾ। ਹਾਂਜੀ ਹਾਂ ਦੁੱਧ ਦੇ ਹਿਸਾਬ ਨਾਲ ਰੇਟ ਦਾ ਵੀ ਸਾਨੂੰ ਪਤਾ ਦਦੂ ਗਾ। ਠੀਕ ਹੈ। ਦੋਸਤ ਤਕਰੀਬਾ ਡਿਟੇਲ ਸਾਰੀ ਲੈਤੀ ਆ ਜੋ ਗੱਲਬਾਤ ਸੀਗੀ ਝੋਟੀ ਬਾਰੇ ਉਹ ਤੁਹਾਨੂੰ ਆਪਾਂ ਸਾਰੀ ਦੱਸਤੀ ਹੈਗੀ। ਇਹਦੂ ਅਗੇ ਤਸੱਲੀ ਤੁਸੀਂ ਆਪਦੀ ਫੁੱਲ ਕਰਨੀ ਹੈਗੀ। ਤੇ ਝੋਟੀ ਆਪਾਂ ਫੇਰ ਤੁਹਾਨੂੰ ਬਾਰ-ਬਾਰ ਕਹਿੰਨੇ ਆ ਵੀ ਝੋਟੀ ਸੋਹਣੀ ਵੀ ਹੈਗੀ ਤੇ ਦੁੱਧ ਵਾਲੀ ਵੀ ਹੈਗੀ ਤੇ ਬਾਕੀ ਠੰਡੀ ਸੀ ਨਾ ਹਰ ਪੱਖ ਤੋਂ ਸਾਫ਼ ਸੁਥਰੀ ਹੈਗੀ। ਤੇ ਦੁੱਧ ਨੂੰ ਚੰਗੀ ਰਹੂਗੀ ਤੇ ਬਾਕੀ ਜਿਹਨੇ ਬ੍ਰੀਡ ਦੇ ਕੰਮ ਕਰਨਾ ਉਹਦੇ ਵਾਸਤੇ ਵੀ ਚੰਗੀ ਰਹੂਗੀ ਚੰਗਾ ਸੀਮਨ ਲਵਾ ਕੇ ਤੁਸੀਂ ਬੱਚੇ ਤੋਂ ਚੰਗੇ ਲੈ ਸਕਦੇ ਹੋਗੇ ਤੇ ਬਾਕੀ ਆਰਡਰ ਇਹਦਾ ਬੈਕ ਸਾਈਡ ਨੂੰ ਵੀ ਦੇਖ ਸਕਦੇ ਹਾਂ ਕਿਉਂਕਿ ਅਜੇ ਦਿਨ ਥੋੜੇ ਹੋਏ ਆਗੇ ਆਰਡਰ ਇਹਨੇ ਹੋਰ ਭਰਨਾ ਕਿਉਂਕਿ ਦੁੱਧ ਵੀ ਵਧਣਾ ਤੇ ਆਰਡਰ ਵੀ ਇਹਨੇ ਹੋਰ ਭਰਨਾ ਤੇ ਸੋਹਣਾ ਆਰਡਰ ਤਿਆਰ ਕਰੂਗੀ ਅੱਗੇ ਵੀਡੀਓ ਦੇ ਵਿੱਚ ਚੰਡ ਤਾਂ ਹੀ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ